A S I Harish Kumar, incharge P O staff Amritsar ਵੱਲੋਂ ਆਪਣੀ ਟੀਮ ਨਾਲ ਮਿਲ ਕੇ ਭਗੌੜੇ ਦੋਸ਼ੀ ਰਵਿੰਦਰ ਕੁਮਾਰ ਉਰਫ ਆਤੂ, ਪੁੱਤਰ ਦਵਾਰਕਾ ਦਾਸ, ਵਾਸੀ ਮਕਾਨ ਨੰ ਉਨੱਤੀ, ਗਲੀ ਨੰ ਇੱਕ, ਸੁਦਰਸ਼ਨ ਨਗਰ, ਇੱਕ ਸੌ ਫੁੱਟੀ ਰੋਡ, ਅੰਮ੍ਰਿਤਸਰ, ਹਾਲ ਵਾਸੀ ਵਾਰਡ ਨੰ ਛੇ, ਪੰਡੋਰਾ, ਨਜ਼ਦੀਕ ਗਿਰਜਾ ਘਰ, ਸੁਲਤਾਨਵਿੰਡ, ਅੰਮ੍ਰਿਤਸਰ ਨੂੰ ਮੁਕੱਦਮਾ ਨੰਬਰ ਤਰਵੰਜਾ ਮਿਤੀ ਗਿਆਰਾਂ ਮਈ ਦੋ ਹਜ਼ਾਰ ਅਠਾਰਾਂ, ਜੁਰਮ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਤਿੰਨ ਸੌ ਬਿਆਸੀ, ਇੱਕ ਸੌ ਉਣੰਜਾ ਆਈਪੀਸੀ, ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਪੀ ਓ ਮਿਤੀ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਮਾਣਯੋਗ ਅਦਾਲਤ ਸ਼੍ਰੀ ਗਗਨਦੀਪ ਸਿੰਘ ਜੇਐਮਆਈਸੀ ਅਸਰ ਜੀ ਵੱਲੋਂ ਮੁਕੱਦਮਾ ਉਕਤ ਵਿੱਚ ਪੀਓ ਕਰਾਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦੋਸ਼ੀ ਤੇ ਤੇਰਾਂ ਹੋਰ ਮੁਕੱਦਮੇ ਅਤੇ ਦੋ ਕਲੰਦਰੇ ਦਰਜ ਹਨ, ਜੋ ਅਦਾਲਤ ਵਿੱਚ ਜੇਰੇ ਸਮਾਇਤ ਹਨ।
ਅੱਜ ਦੇਖੋ ਜੀ, ਮੈਂ ਤੇ ਮੇਰੀ ਟੀਮ ਨੇ ਇੱਕ ਅ, ਦੋਸ਼ੀ ਅਰੈਸਟ ਕੀਤਾ ਪੀਓ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ ਆਈਪੀਐਸ, Commissioner of Police Amritsar City ਤੇ ਸਰਦਾਰ ਆਰਪੀਐਸ ਸੰਧੂ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ, ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਅੱਜ ਪੀਓ ਅਰੈਸਟ ਕੀਤਾ, ਇਹਦੇ ਬਾਰੇ ਅਹ, ਤੁਹਾਨੂੰ ਮੈਂ ਇਹਦੀ ਸਟੋਰੀ ਦੱਸਦਾ ਜੀ। ਇਹ ਬਾ ਅਦਾਲਤ ਸ਼੍ਰੀ ਗਗਨਦੀਪ ਸਿੰਘ ਜੀਐਮਐਸਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਤਰਵੰਜਾ ਮਿਤੀ ਗਿਆਰਾਂ ਪੰਜ ਦੋ ਹਜ਼ਾਰ ਅਠਾਰਾਂ, ਅੰਡਰ ਸੈਕਸ਼ਨ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਤਿੰਨ ਸੌ ਬਿਆਸੀ, ਇੱਕ ਸੌ ਉਣੰਜਾ ਆਈਪੀਸੀ, ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਦਾ ਇਹ ਅਹ, ਮੁਕੱਦਮਾ ਜੀ, ਜਿਹਦੇ ਵਿੱਚ ਦੋਸ਼ੀ ਜਿਹੜਾ ਰਵਿੰਦਰ ਕੁਮਾਰ ਇਲੀਅਸ ਆਤੂ, ਸਨ ਆਫ ਦਵਾਰਕਾ ਦਾਸ, ਵਾਸੀ ਹਾਊਸ ਨੰਬਰ ਉਨੱਤੀ, ਗਲੀ ਨੰਬਰ ਇੱਕ, ਸੁਦਰਸ਼ਨ ਨਗਰ, ਸੌ ਫੁੱਟੀ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਤੇ ਇਹਦਾ ਹਾਲ ਨਵਾਂ ਇੱਕ ਰਿਹਾਇਸ਼ ਇਹਨੇ ਹੁਣ ਲਈ ਹੈ, ਜਿਹਦੇ ਵਿੱਚ ਹਾਲ ਵਾਸੀ ਵਾਰਡ ਨੰਬਰ ਛੇ, ਪੰਡੋਰਾ, ਨਜ਼ਦੀਕ ਗਿਰਜਾ ਘਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹ ਇੱਥੋਂ ਦਾ ਪੀਓ ਮੁਕੱਦਮੇ ਦੇ ਵਿੱਚ ਇਹਦੀ ਪੀਓ ਡੇਟ ਹੈਗੀ ਸਤਾਰਾਂ ਇੱਕ ਦੋ ਹਜ਼ਾਰ ਪੱਚੀ। ਇਹ ਅਹ, ਜਿਹੜਾ ਦੋਸ਼ੀ ਹੈ ਨਾ ਜੀ, ਇਹਦੇ ਬਾਰੇ ਅਹ, ਪਤਾ ਹੈ ਕਿ ਇਹ ਦੋਸ਼ੀ ਦੇ ਉੱਤੇ ਟੋਟਲ ਚੌਦਾਂ ਮੁਕੱਦਮੇ ਦਰਜ ਆ। ਸਾਰੇ ਮੁਕੱਦਮੇ ਜਿਹੜੇ ਸ਼ਰਾਬ ਦੇ ਆ ਜੀ। ਤੇ ਸ਼ਰਾਬ ਦੇ ਮੁਕੱਦਮਿਆਂ ਦੇ ਵਿੱਚ ਜਿਹਦੇ ਨਾਲ ਵਿੱਚ ਕਿ ਤਿੰਨ ਸੌ ਤੇਈ, ਤਿੰਨ ਸੌ ਚੌਵੀ ਨਾਲ ਲੱਗਦੀ ਵੀ ਜਦੋਂ ਵੀ ਇਹਨਾਂ ਦੇ ਘਰ ਰੇਡ ਪੁਲਿਸ ਕਰਦੀ ਰਹੀ ਹੈ ਤੇ ਇਹ ਝਗੜਾ ਕਰਦੇ ਰਹੇ। ਠੀਕ ਹੈ ਜੀ। ਅੱਜ ਤੱਕ ਕਦੀ ਐਕਸਾਈਜ਼ ਵਾਲਿਆਂ ਨਾਲ ਲੜ ਪਏ, ਕਦੀ ਪੁਲਿਸ ਨਾਲ ਲੜ ਪਏ ਸ਼ਰਾਬ ਪੀਂਦੇ। ਤੇ ਉਹਨਾਂ ਵਿੱਚੋਂ ਅਹ, ਜਿਹੜੇ ਦਸ ਪਰਚੇ ਜਿਹੜੇ ਐਕਸਾਈਜ਼ ਐਕਟ ਦੇ ਆ, ਦੋ ਪਰਚੇ ਜਿਹੜੇ ਐਨਡੀਪੀਐਸ ਐਕਟ ਦੇ ਆ ਤੇ ਇਹ ਇੱਕ ਮੁਕੱਦਮਾ ਜਿਹੜਾ ਤਿੰਨ ਸੌ ਸੱਤ ਦਾ। ਇਹ ਜਿਹੜਾ ਦੋਸ਼ੀ ਹੈ ਨਾ, ਲੰਮੇ ਲੰਮੇ ਸਮੇਂ ਤੋਂ ਨਸ਼ਾ ਵੇਚਣ ਦਾ ਆਦੀ ਹੈ। ਤੇ ਇਹ ਜਿਹੜਾ ਜੀ ਇਹ, ਅਹ, ਇਹ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਪੁਲਿਸ ਨਾਲ ਲੜਾਈ ਝਗੜਾ ਔਰ ਠੇਕੇਦਾਰਾਂ ਨਾਲ ਲੜਾਈ ਝਗੜਾ ਔਰ ਆਪ ਖੁਦ ਵੀ ਅਹ, ਲੜਾਈ ਝਗੜੇ ਕਰਨ ਦਾ ਆਦੀ ਹੈ।
ਸਰ, ਬੜੀ ਵੱਡੀ ਕਾਮਯਾਬੀ ਹੈ ਤੁਹਾਨੂੰ ਕਿ ਚੌਦਾਂ ਪੰਦਰਾਂ ਕੇਸਾਂ 'ਚ ਬੰਦਾ ਹੈਗਾ ਸੀ, ਲੇਕਿਨ ਸਰ ਕੇਸ ਸਰ ਅੰਮ੍ਰਿਤਸਰ ਦੇ ਜਾਂ ਕੋਈ ਅੰਮ੍ਰਿਤਸਰ ਤੋਂ ਬਾਹਰ ਦੇ ਵੀ?
ਨਹੀਂ, ਅੰਮ੍ਰਿਤਸਰ ਸਿਟੀ ਦੇ ਮੁਕੱਦਮੇ ਆ ਜੀ ਇੱਥੇ ਸਾਰੇ ਦਰਜ। ਜਿੰਨੇ ਮੁਕੱਦਮੇ ਆ, ਅੰਡਰ ਟ੍ਰਾਇਲ ਚੱਲ ਰਹੇ ਆ ਮੁਕੱਦਮੇ, ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਆ। ਲੇਕਿਨ ਇਹਦੇ ਬਾਰੇ ਜਿਹੜਾ ਮੈਨੂੰ ਇਹ ਪਤਾ ਲੱਗਾ ਵੀ ਅੱਜ ਤੱਕ ਜਿੰਨੀ ਵਾਰੀ ਅਹ, ਇਹਨੂੰ ਪੁਲਿਸ ਅਰੈਸਟ ਕਰਨ ਜਾਂਦੀ ਰਹੀ ਹੈ ਤੇ ਇਹ ਬਹੁਤ ਹੀ ਮੁਸ਼ੱਕਤ ਦੇ ਨਾਲ ਜਿਹੜਾ ਪੁਲਿਸ ਦੇ ਹੱਥ ਨਹੀਂ ਹੁੰਦਾ ਰਿਹਾ ਤੇ ਸ਼ਾਤਰ ਦਿਮਾਗ ਦਾ ਇਹ ਬੰਦਾ ਵਾ ਤੇ ਨਿਕਲ ਜਾਂਦਾ ਰਿਹਾ। ਔਰ ਅਮ, ਜਿਹੜੇ ਮੇਰੇ ਨਾਲ ਮੁੰਡੇ ਲੱਗੇ, ਉਹ ਵੱਖ-ਵੱਖ ਅਹ, ਪਹਿਲੋਂ ਸੀਆਈਏ ਸਟਾਫ ਵਗੈਰਾ 'ਚ ਵੀ ਰਹੇ ਆ। ਉਹਨਾਂ ਨੇ ਮੈਨੂੰ ਦੱਸਿਆ ਵੀ ਸਰ, ਇਹ ਬੰਦਾ ਅੱਜ ਤੁਸੀਂ ਜਿਹੜਾ ਇਹਨੂੰ ਤ- ਤਰੀਕੇ ਨਾਲ ਲੈ ਕੇ ਆਏ ਜੇ, ਨਹੀਂ ਤੇ ਇਹ ਬੰਦਾ ਜਿਹੜਾ ਵੀ ਇਹਨਾਂ ਦੀ ਆਦਤ ਹੈ ਵੀ ਪੁਲਿਸ ਦੇ ਨਾਲ ਹੱਥੀਂ ਪੈਣਾ।
ਸਰ, ਪੁਲਿਸ ਦੇ ਹੱਥੀਂ ਪੈਣਾ ਕਿੱਡਾ ਸ਼ਾਤਰ ਦਿਮਾਗ ਹੋਏਗਾ, ਕਿਹੜਾ ਪੁਲਿਸ ਨੂੰ ਹੱਥੀਂ ਪੈਣਾ ਆਮ ਗੱਲ ਤੇ ਨਹੀਂ ਹੈਗੀ, ਸ਼ਾਤਰ ਦਿਮਾਗ ਹੀ ਹੋਏਗਾ ਮਤਲਬ।
ਹਾਂ। ਲੇਕਿਨ ਇਹ ਥੋੜਾ ਮਿਸਯੂਜ਼ ਕਰਦੇ ਰਹੇ ਨਾ ਜੀ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਬਿਨਾਂ ਮਤਲਬ ਤੋਂ ਐਲੀਗੇਸ਼ਨ ਲਾਉਣੇ ਸ਼ੁਰੂ ਕਰ ਦਿੰਦੇ ਆ ਕਿ ਅਸੀਂ ਜੀ ਪੁਲਿਸ ਸਾਡੇ ਲੇਡੀਜ਼ ਦੇ ਇਸ ਤਰ੍ਹਾਂ ਗੱਲ ਪਈ ਜੀ, ਫਲਾਣਾ, ਗਲਤ ਐਲੀਗੇਸ਼ਨ ਲਾਉਣੇ ਸ਼ੁਰੂ ਕਰ ਦਿੰਦੇ ਨਾ। ਉਹਦੇ ਕਰਕੇ ਫਿਰ ਮੁਲਾਜ਼ਮ ਸਾਡਿਆਂ ਨੂੰ ਪਹਿਲਾਂ ਆਪਣੀ ਸੇਫਟੀ ਵੇਖਣੀ ਹੁੰਦੀ, ਉਹਦੇ ਕਰਕੇ ਬੜਾ ਕੁਝ ਦੇਖਣਾ ਪੈਂਦਾ।
ਤੇ ਸਰ ਹੁਣ ਲਿਖ ਕੇ ਭੇਜੋਗੇ ਕਿੱਦਾਂ ਪੁਲਿਸ ਦੇ ਕੰਮਾਂ 'ਚ ਵਿਘਨ ਪਾਉਂਦਾ ਰਿਹਾ, ਕਿੱਦਾਂ ਹੱਥੀਂ ਪੈਂਦਾ ਰਿਹਾ?
ਤਾਂ ਬਿਲਕੁਲ ਬਿਲਕੁਲ ਜੀ, ਉਹ ਤੇ ਜਿਹੜੇ ਮੁਤਲਕਾ ਥਾਣੇ ਦਾ, ਬੀ ਡਿਵੀਜ਼ਨ ਥਾਣੇ ਦਾ ਮੁਕੱਦਮਾ, ਉੱਥੇ ਐਸਐਚਓ ਸਾਹਿਬ ਨੂੰ ਇਹ ਦੱਸਾਂਗੇ। ਉਹਨਾਂ ਨੂੰ ਅੱਵਲ ਤੇ ਪਤਾ ਹੀ ਹੋਣਾ ਕਿਉਂਕਿ ਪੁਰਾਣੇ ਪੁਲਿਸ ਅਫਸਰ ਨੇ, ਉਹ ਵੀ ਉੱਥੇ ਐਸਐਚਓ ਲੱਗੇ ਰਹੇ ਨੇ ਪਹਿਲੋਂ ਵੀ, ਤੇ ਫਿਰ ਵੀ ਉਹਨਾਂ ਨੂੰ ਇੰਟੀਮੇਸ਼ਨ ਦਿੱਤੀ ਜਾਏਗੀ ਤੇ ਇਹਦੇ ਤੇ ਜਿਹੜੀ ਬਣਦੀ ਕਾਰਵਾਈ ਹੋਵੇ।
ਸਰ, ਕਿੱਦਾਂ ਐਨਡੀ ਦਾ ਹੈਗਾ ਸੀ, ਆਪ ਵੀ ਨਸ਼ੇ ਦਾ ਆਦੀ ਸੀ ਨਾਲ?
ਨਹੀਂ, ਨਸ਼ਾ ਆਪ ਨਹੀਂ ਕਰਦਾ। ਉਸ ਤਰ੍ਹਾਂ ਐਨਡੀ ਦਾ ਇਹ ਪਰਚੇ ਤੇ ਦਰਜ ਹੈ, ਕਿਤੇ ਵੇਚਦਾ ਉਹ ਆਪ ਨਹੀਂ ਕਰਦਾ।
ਤੇ ਕਿੱਡੀ ਆਪਣੀ ਬਹਾਦਰੀ ਸਮਝਦੇ ਆ ਜੀ ਟੀਮ ਦੀ ਇਹਨੂੰ?
ਅੱਜ ਸਾਡੀ ਟੀਮ ਨੂੰ ਬੜੀ ਵਧੀਆ ਬਹਾਦਰੀ ਮਿਲੀ ਹੈ ਜੀ। ਮੈਂ ਆਪਣੇ ਸਾਰੇ ਮੁਲਾਜ਼ਮਾਂ ਨੂੰ ਇਹਦੇ ਬਾਰੇ ਅ, ਸ਼ਾਬਾਸ਼ ਦੇਣਾ ਜੀ ਔਰ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਵੀ ਕਿਤੇ ਅ, ਉਹਨਾਂ ਨੂੰ ਦੱਸ ਕੇ ਤੇ ਇਹਨਾਂ ਨੂੰ ਅ, ਇਨਾਮ ਦਵਾਇਆ ਜਾਏਗਾ ਜੀ, ਇਹਨਾਂ ਸਰਟੀਫਿਕੇਟ ਦਵਾਇਆ ਜਾਏਗਾ।